ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਗਏ ਸੀ ਆਪਾਂ ਮੁਟਿਆਰ ਸ਼ੋਰੂਮ ਵਿੱਚ, ਜਿੱਥੇ ਕੁਛ ਕੁ ਆਰਟੀਕਲ ਤੇ 50% ਡਿਸਕਾਊਂਟ ਹੈਗਾ ਤੇ ਮੈਂ ਤੁਹਾਨੂੰ ਸਾਰੀ ਉਹਨਾਂ ਦੀ ਕਲੈਕਸ਼ਨ ਦਿਖਾਉਂਗੀ ਵੀ ਕਿੱਦਾਂ ਦੀ ਹੈਗੀ। ਉਹਨਾਂ ਦੇ ਦੁਪੱਟੇ ਤਾਂ ਇੰਨੇ ਜ਼ਿਆਦਾ ਸੋਹਣੇ ਨੇ ਕਿ ਗੱਲਾਂ ਹੀ ਛੱਡ ਦਿਓ। ਤੇ ਇਹ ਦੇਖੋ, ਤੁਹਾਨੂੰ ਮੈਂ ਗਾਊਨ ਦਿਖਾ ਰਹੀ ਹੈਗੀ ਜਿਹੜਾ ਪ੍ਰਿੰਟਡ 'ਚ ਹੈਗਾ। ਵੈਸੇ ਇਹਦਾ ਵਰਕ ਵੀ ਹੈਗਾ ਥੋੜ੍ਹਾ ਗਲੇ ਤੇ ਕੀਤਾ ਹੋਇਆ। ਇਹਦੀ MRP ਤਾਂ ਐਨੀ ਜ਼ਿਆਦਾ ਸੀਗੀ, ਬਾਕੀ ਇਹਦੇ ਉੱਤੇ 30% ਲੈਸ ਵੀ ਸੀਗਾ। ਇੱਕ ਆਹ ਚੱਕੀ ਸੀ ਮੈਂ ਵਾਈਟ ਕਲਰ ਦੀ ਫਰੋਕ, ਜਿਹੜੀ ਕਿ ਬਹੁਤ ਹੀ ਜ਼ਿਆਦਾ ਪ੍ਰੀਟੀ ਲੱਗ ਰਹੀ ਸੀ। ਤੇ ਉਸ ਤੋਂ ਬਾਅਦ ਜਿਹੜੀ ਮੈਂ ਚੱਕੀ ਸਲੀਨ ਦੀ ਕਮੀਜ਼, ਇਹਦਾ ਤਾਂ ਵਰਕ ਇੰਨਾ ਜ਼ਿਆਦਾ ਵਧੀਆ ਹੈਗਾ, ਬਸ ਤੁਸੀਂ ਗੱਲਾਂ ਹੀ ਛੱਡ ਦਿਓ। ਮੈਂ ਤਾਂ ਦੇਖ ਕੇ ਹੈਰਾਨ ਹੋ ਗਈ ਵੀ ਕੋਈ ਇੰਨਾ ਵਧੀਆ ਵੀ ਪ੍ਰਿੰਟ ਹੋ ਸਕਦਾ ਹੈਗਾ। ਇਹਦਾ ਤਾਂ ਵੈਸੇ ਰਿਵਾਜ਼ ਵੀ ਹੈਗਾ ਹੁਣ ਸਲੀਨ ਦਾ ਤਾਂ। ਤੇ ਆਪਾਂ ਨੇ ਚੱਕੀ ਇੱਕ ਸੂਤੀ 'ਚ ਫਰਾਕ, ਜਿਹਦੇ ਤੇ 30% ਲੈਸ ਸੀਗਾ। ਉਸ ਤੋਂ ਬਾਅਦ ਆਪਾਂ ਨੇ ਫੁੱਲ ਬਾਜ਼ੂ ਵਾਲੇ ਦੇਖੇ ਟੌਪ, ਜਿਨ੍ਹਾਂ ਦੇ ਵਿੱਚ ਡਬਲ ਡਬਲ ਕਲਰ ਵੀ ਪਏ ਸੀ। ਸਾਈਜ਼ ਵੀ ਤੁਹਾਨੂੰ ਪ੍ਰੋਪਰ ਸਾਰੇ ਮਿਲ ਜਾਣਗੇ, XL ਤੱਕ ਸਾਈਜ਼ ਪਏ ਨੇ ਇਹਦੇ ਵਿੱਚ। ਪ੍ਰਾਈਸ ਤਾਂ ਇਹਨਾਂ ਦੇ ਥੋੜ੍ਹਾ ਜਿਹਾ ਜ਼ਿਆਦਾ ਹੈਗੇ ਨੇ, ਪਰ ਬਾਕੀ ਇਹਨਾਂ ਦੀ ਜਿਹੜੀ ਕੁਆਲਿਟੀ ਹੈ ਇੰਨੀ ਜ਼ਿਆਦਾ ਵਧੀਆ ਹੈਗੀ। ਆਹ ਤੁਹਾਨੂੰ ਮੈਂ ਦਿਖਾ ਸਕਦੀ ਹਾਂ, ਜਿਹੜਾ ਦੁਪੱਟਾ ਹੈਗਾ ਇਹ ਇੰਨਾ ਜ਼ਿਆਦਾ ਪ੍ਰੀਟੀ ਹੈ ਨਾ, ਬਸ ਗੱਲਾਂ ਹੀ ਛੱਡ ਦਿਓ, ਕਿਉਂਕਿ ਇਹ ਮਤਲਬ ਸਕਾਈ ਬਲੂ ਦੇ ਵਿੱਚ ਹੈਗਾ। ਦੇਖੋ, 10,000 ਦਾ MRP, ਬਾਕੀ ਇਹ ਫਰੈਸ਼ ਤੇ ਸੀਗਾ। ਇਹ ਸੁਣ ਕੇ ਤਾਂ ਮੈਂ ਹੈਰਾਨ ਹੀ ਹੋ ਗਈ ਵੀ ਕੋਈ ਇੰਨਾ ਮਹਿੰਗਾ ਵੀ ਖਰੀਦ ਸਕਦਾ ਹੈਗਾ। ਇੱਧਰ ਦੇਖੀ ਆਪਾਂ ਨੇ ਵਿੰਟਰ ਵਾਲੀ ਫੁੱਲ ਬਾਜ਼ੂ ਵਾਲੀ ਕੁੜਤੀ ਤੇ ਉਸ ਤੋਂ ਬਾਅਦ ਦੇਖੀ ਆਪਾਂ ਨੇ ਸਮਰ ਵਾਲੀਆਂ ਕੁੜਤੀਆਂ, ਜਿਹੜੀਆਂ ਕਿ ਸੂਤੀ ਦੇ ਵਿੱਚ ਸੀਗੀਆਂ ਪ੍ਰੋਪਰ। ਇਹਨਾਂ ਦੇ ਉੱਤੇ ਵੀ 30% ਲੈਸ ਦਿੱਤਾ ਹੋਇਆ ਸੀਗਾ ਇਹਨਾਂ ਨੇ। ਸਾਰਿਆਂ ਦੇ ਡਬਲ ਡਬਲ ਕਲਰ ਲੱਗੇ ਹੋਏ ਸੀਗੇ। ਬਾਕੀ ਸਾਈਜ਼ ਵੀ ਇਹਨਾਂ ਦੇ ਪ੍ਰੋਪਰ XL ਦੇ ਵਿੱਚ ਨੇਗੇ ਸਾਰੇ। ਉਸ ਤੋਂ ਬਾਅਦ ਆਪਾਂ ਨੇ ਦੇਖੀ ਇੱਕ ਡਰੈਸ, ਜਿਹੜੀ ਕਿ ਬਹੁਤ ਜ਼ਿਆਦਾ ਲੈਂਥੀ ਸੀਗੀ। ਮੇਰੇ ਤਾਂ ਵੈਸੇ ਆਉਣੀ ਵੀ ਨਹੀਂ ਸੀ, ਮੈਂ ਤਾਂ ਇਹਦੇ ਵਿੱਚ ਸਾਰੀ ਉਹ ਲੁਕ ਜਾਂਦੀ। ਇਹਦੀ ਵੀ MRP 10,000 ਸੀਗੀ, ਬਾਕੀ ਇਹਦੇ ਉੱਤੇ 20 ਆਫ ਸੀਗਾ। ਬਾਕੀ ਜਿਹਨੇ ਲੈਣੀ ਉਹਨੇ ਤਾਂ ਲੈ ਹੀ ਲੈਣੀ ਹੈਗੀ, ਚਾਹੇ 20 ਹੋਵੇ, ਚਾਹੇ 30 ਹੋਵੇ, ਚਾਹੇ ਫਰੈਸ਼ 'ਚ ਹੋਵੇ। ਉਸ ਤੋਂ ਬਾਅਦ ਦੇਖਿਆ ਆਪਾਂ ਨੇ ਇੱਕ ਹੋਰ ਡਰੈਸ, ਜਿਹੜੀ ਕਿ ਬਹੁਤ ਹੀ ਜ਼ਿਆਦਾ ਪ੍ਰੀਟੀ ਸੀ। ਮੇਰਾ ਤਾਂ ਜੀਅ ਕਰਦਾ ਸੀ ਮੈਂ ਇੱਕ ਵਾਰੀ ਪਾ ਕੇ ਵੀ ਦੇਖ ਲਵਾਂ, ਪਰ ਮੈਂ ਆਖਿਆ ਚੱਲ ਛੱਡ ਪਰੇ, ਐਵੇਂ ਮੇਰੇ ਹੇਅਰ ਖਰਾਬ ਹੋ ਜਾਣਗੇ ਜਦੋਂ ਮੈਂ ਪਾਉਂਗੀ ਇਹਨੂੰ। ਉਸ ਤੋਂ ਬਾਅਦ ਆਪਾਂ ਨੇ ਦੇਖੀ ਨਿੱਕੀ ਜਿਹੀ ਡਰੈਸ, ਬਾਕੀ ਮੇਰੇ ਆਉਣੀ ਵੀ ਹੈ ਨਹੀਂ ਸੀ, ਤਾਂ ਬੱਚਿਆਂ ਟਾਈਪ ਜਿਹੀ ਲੱਗ ਰਹੀ ਸੀਗੀ ਮੈਨੂੰ। ਬਾਕੀ ਮੈਂ ਇੱਦਾਂ ਦੀਆਂ ਡਰੈਸਾਂ ਪਾਉਂਦੀ ਵੀ ਹੈ ਨਹੀਂ ਗੀ ਤੇ ਨਾ ਹੀ ਮੈਂ ਇੱਦਾਂ ਦੀਆਂ ਡਰੈਸਾਂ ਨੂੰ ਲਾਈਕ ਕਰਦੀ ਹੈਗੀ। ਤੇ ਆਪਾਂ ਨੇ ਉੱਥੇ ਚੁੱਪਚਾਪ ਕਰਕੇ ਰੱਖਤੀ ਤੇ ਆਪਾਂ ਹੋਰ ਵੀ ਕਲੈਕਸ਼ਨ ਦੇਖੀ ਥੋੜ੍ਹੀ ਜਿਹੀ। ਉਸ ਤੋਂ ਬਾਅਦ ਆਪਾਂ ਨੇ ਕੀਤਾ ਦੁਪੱਟਾ ਮਹਿਰੂਨ ਕਲਰ ਦਾ ਟਰਾਈ। Bye bye.